ਹਾਂਜੀ ਸਟੂਡੈਂਟਸ, welcome ਕਰਦੇ ਹਾਂ ਤੁਹਾਡਾ Toor study class YouTube channel ਦੇ ਵਿੱਚ। ਇਸ ਵੀਡੀਓ ਦੇ ਵਿੱਚ ਸਟੂਡੈਂਟਸ ਆਪਾਂ B A semester third ਦੇ ਲਈ, B A semester third Punjab University Chandigarh ਦੇ ਲਈ ਆਪਾਂ ਜਿਹੜੇ ਕਿ ਪੰਜਾਬੀ ਇਲੈਕਟਿਵ ਦਾ ਭਾਸ਼ਾ ਵੰਨਗੀਆਂ ਵਾਲਾ ਟੌਪਿਕ ਕਰ ਰਹੇ ਹਾਂ। ਤੇ ਭਾਸ਼ਾ ਵੰਨਗੀਆਂ ਜਿਵੇਂ ਸਟੂਡੈਂਟਸ ਤੁਹਾਡੇ ਸਿਲੇਬਸ 'ਚ ਹੈਗੀਆਂ ਨੇ ਜਿਹੜੇ ਕਿ ਸੱਤ ਸੱਤ ਦੇ ਵਿੱਚੋਂ ਮੈਂ ਤੁਹਾਨੂੰ ਦੱਸਿਆ ਕਿ ਐਗਜ਼ਾਮ ਦੇ ਵਿੱਚੋਂ ਚਾਰ ਆਉਣਗੀਆਂ। ਚਾਰ ਦੇ ਵਿੱਚੋਂ ਤੁਸੀਂ ਕੋਈ ਦੋ ਬਾਰੇ ਕਰਨਾ ਹੋਊਗਾ ਉੱਥੇ ਰਿਟਨ ਦੇ ਵਿੱਚ, ਤਾਂ ਇਹਦੇ ਲਈ ਤੁਸੀਂ ਜਾਂ ਤਾਂ ਫਸਟ ਫੋਰ ਕਰ ਲਓ, ਠੀਕ ਹੈ, ਜਾਂ ਵਾਲੀਆਂ ਲਾਸਟ ਫੋਰ ਕਰ ਲਓ। ਓਕੇ, ਇਹ ਫੋਰ ਦੇ ਵਿੱਚੋਂ ਜਾਂ ਫਸਟ ਫੋਰ ਜਾਂ ਲਾਸਟ ਫੋਰ ਕਰ ਲਓ। ਤੇ ਹੁਣ ਆਪਾਂ ਪਿੰਜਨ ਤੇ ਕ੍ਰਿਓਲ ਆਪਾਂ ਕਰਵਾ ਚੁੱਕੇ ਹਾਂ, ਤੇ ਉਹ ਵੀਡੀਓ ਦਾ ਲਿੰਕ ਮੈਂ ਕਮੈਂਟ ਬਾਕਸ ਦੇ ਵਿੱਚ ਪਿੰਨ ਕਰ ਦੂੰਗੀ। ਇਸ ਵੀਡੀਓ ਦੇ ਵਿੱਚ ਆਪਾਂ ਕਰਾਂਗੇ ਗੁਪਤ ਭਾਸ਼ਾ ਤੇ ਅਪਭਾਸ਼ਾ। ਗੁਪਤ ਭਾਸ਼ਾ ਥਰਡ ਤੇ ਫੋਰਥ ਵਾਲਾ ਕਰਾਂਗੇ, ਠੀਕ ਹੈ। ਬਾਕੀ ਜਿਹੜੇ ਟੌਪਿਕ ਰਹਿ ਜਾਣਗੇ ਉਹ ਆਪਾਂ ਅਗਲੀ ਵੀਡੀਓ 'ਚ ਲੈ ਕੇ ਆਵਾਂਗੇ। ਹਾਂਜੀ, ਇਹ ਦੇਖੋ ਆਪਾਂ ਨੇ ਕਰਵਾ ਚੁੱਕੇ ਹਾਂ ਪਿੰਜਨ ਤੇ ਕ੍ਰਿਓਲ, ਠੀਕ ਹੈ, ਸਾਰਾ ਐਨ ਵਧੀਆ ਸਮਝਾਇਆ ਹੋਇਆ, ਤੇ ਤੁਸੀਂ ਵੀਡੀਓ ਵਾਚ ਕਰ ਸਕਦੇ ਹੋ। ਹਾਂਜੀ, ਹੁਣ ਆਪਾਂ ਕਰਦੇ ਹਾਂ ਅਪਭਾਸ਼ਾ ਜਾਂ ਸਲੈਂਗ। ਅਪਭਾਸ਼ਾ ਨੂੰ ਸਲੈਂਗ ਵੀ ਕਹਿੰਦੇ ਨੇ। ਅਪਭਾਸ਼ਾ ਕਿਹੜੀ ਹੁੰਦੀ ਆ? ਮਤਲਬ ਕਿ ਜੋ ਆਪਣੀ ਆਮ ਬੋਲ ਚਾਲ ਆ ਜਿਹੜੀ, ਉਹ ਤੋਂ ਹਟ ਕੇ ਜਿਹੜੇ ਆਪਾਂ ਕੁਛ ਇਹੋ ਜਿਹੇ ਵਰਡ ਬੋਲ ਦਿੰਦੇ ਹਾਂ ਜਿਹੜੇ ਦੂਜਿਆਂ ਦੇ ਲਈ ਸੁਣਨ ਦੇ ਲਈ ਵਧੀਆ ਨਹੀਂ ਹੁੰਦੇ, ਠੀਕ ਹੈ। ਜਿਵੇਂ ਸਪੋਜ਼ ਗਾਲਾਂ ਕੱਢ ਦੇਣੀਆਂ, ਠੀਕ ਆ, ਜਾਂ ਕੋਈ ਇਹੋ ਜਿਹਾ ਵਰਡ ਕਿਸੇ ਨੂੰ ਕਹਿ ਦੇਣਾ ਜਿਹੜਾ ਸੁਣਨ ਦੇ ਵਿੱਚ ਵੀ ਆਪਾਂ ਨੂੰ ਵਧੀਆ ਨਾ ਲੱਗੇ, ਉਹ ਕੀ ਹੁੰਦੀ ਆ? ਅਪਭਾਸ਼ਾ ਜਾਂ ਸਲੈਂਗ ਭਾਸ਼ਾ, ਠੀਕ ਹੈ। ਤੇ ਇਹ ਹੁਣ ਤੁਹਾਨੂੰ ਇੱਕ ਮੀਨਿੰਗ ਜਾਂ ਸਮਝ ਲੱਗ ਗਿਆ ਹੋਣਾ। ਹੁਣ ਆਪਾਂ ਕਰਦੇ ਹਾਂ ਅੱਗੇ ਟੌਪਿਕ। ਅਪਭਾਸ਼ਾ ਕੀ ਆ? ਇੱਕ ਭਾਸ਼ਾ ਦਾ ਰੂਪ ਹੈ ਜਿਹਦੀ ਵਰਤੋਂ ਲਗਭਗ ਹਰ ਭਾਸ਼ਾ ਦੇ ਵਿੱਚ ਹੁੰਦੀ ਹੈ। ਜਿਹੜੀ ਸਲੈਂਗ ਭਾਸ਼ਾ, ਅਪਭਾਸ਼ਾ, ਇਹ ਨਹੀਂ ਹੈ ਕਿ ਪੰਜਾਬੀ ਦੇ ਵਿੱਚ ਹੀ ਆਪਾਂ ਜਿਹੜੇ ਵਰਡ ਇਹੋ ਜਿਹੇ ਸ਼ਬਦ ਬੋਲਦੇ ਨੇ ਜਿਹੜੇ ਦੂਜਿਆਂ ਦੇ ਲਈ ਵਧੀਆ ਨਹੀਂ ਹੁੰਦੇ ਸੁਣਨ ਦੇ ਲਈ ਵੀ ਅਤੇ ਦੂ ਕਹਿਣੇ ਵੀ ਵਧੀਆ ਨਹੀਂ ਹੁੰਦੇ, ਇਹ ਹਰ ਇੱਕ ਭਾਸ਼ਾ ਦੇ ਵਿੱਚ ਹੁੰਦੇ ਨੇ। ਸਪੋਜ਼ ਇੰਗਲਿਸ਼, ਹਿੰਦੀ, ਹਰ ਇੱਕ ਭਾਸ਼ਾ ਦੇ ਵਿੱਚ, ਠੀਕ ਹੈ। ਅਤੇ ਜਿਹੜੀ ਇਹ ਅਪਭਾਸ਼ਾ ਹੁੰਦੀ ਹੈ, ਇਹਨੂੰ ਸ਼ਿਸ਼ਟਾਚਾਰ ਦੀ ਭਾਸ਼ਾ ਨਹੀਂ ਕਿਹਾ ਜਾਂਦਾ, ਕਿਉਂਕਿ ਜਿਵੇਂ ਦੇਖੋ ਕੁੜੀਆਂ ਲਈ ਇਹ ਸ਼ਬਦ ਬੋਲਣਾ ਹੈ ਨਾ, ਜੇ ਕੋਈ ਫੈਸ਼ਨ ਲੈਵਲ ਉਹਨੂੰ ਪੁਰਜਾ, ਪੀਸ, ਟੋਟਾ ਕਹਿਣਾ, ਜਾਂ ਅੱਗੇ ਤੁਸੀਂ ਦੇਖ ਹੀ ਰੱਖਿਓ ਹੈ ਨਾ, ਮਤਲਬ ਕਿ ਜਾਂ ਕਿਸੇ ਨੂੰ ਗਾਲਾਂ ਕੱਢਣੀਆਂ, ਇਹ ਮਤਲਬ ਕਿ ਇੱਕ ਸ਼ਿਸ਼ਟਾਚਾਰ ਵਾਲੀ ਭਾਸ਼ਾ ਨਹੀਂ ਹੁੰਦੀ ਇਹ, ਠੀਕ ਹੈ। ਅਤੇ ਹਰ ਇੱਕ ਸਮਾਜ ਦੇ ਵਿੱਚ ਮਨੁੱਖਾਂ ਦੇ ਵਿੱਚ ਮਨੁੱਖਾਂ ਦੇ ਵਿਚਕਾਰ ਜਦੋਂ ਗੱਲਬਾਤ ਹੁੰਦੀ ਹੈ ਜਾਂ ਵਿਚਾਰ ਵਿਚਾਰ ਵਟਾਂਦਰਾ ਹੁੰਦਾ ਜਿਹੜਾ, ਉਹ ਗੱਲਬਾਤ ਅਤੇ ਵਿਚਾਰ ਵਟਾਂਦਰਾ ਜਿਹੜਾ ਸਾਹਮਣੇ ਵਾਲੇ ਪਰਸਨ ਦੀ ਕੀ ਉਹਦੀ ਜਿਹੜੀ ਕਿ ਪੋਸਟ ਹੈ, ਕੀ ਉਹਦੀ ਪਦਵੀ ਆ, ਕੀ ਉਹਦਾ ਸਟੇਟਸ ਹੈ, ਕੀ ਉਹਦਾ ਸੋਸ਼ਲ ਸਟੇਟਸ ਹੈ, ਉਹਦੇ ਅਕੋਰਡਿੰਗ ਉਹਦੇ ਨਾਲ ਗੱਲ ਕੀਤੀ ਜਾਂਦੀ ਹੈ। ਮੰਨ ਲਓ ਹੁਣ ਤੁਹਾਡੇ ਸਾਹਮਣੇ ਕੋਈ ਐਨ ਵਧੀਆ ਰੈਂਕ ਦੇ ਵਿੱਚ, ਮਤਲਬ ਕਿ ਐਨ ਵਧੀਆ ਜੋਬ ਦੇ ਜੋਬ 'ਚ ਹੈ, ਹੈ ਨਾ, ਕੋਈ ਪੁਲਿਸ ਆਫਿਸਰ ਹੈ ਜਾਂ ਕੋਈ ਆਈ ਏ ਐਸ ਆਫੀਸਰ ਹੈ ਜਾਂ ਕੋਈ ਪ੍ਰਿੰਸੀਪਲ ਹੈ, ਹੈ ਨਾ, ਜਾਂ ਕੋਈ ਵੀ ਲੈਕਚਰਾਰ ਆ, ਮਤਲਬ ਕਿ ਉਹਦੇ ਪਦਵੀ ਦੇ ਅਕੋਰਡਿੰਗ ਉਹਨੂੰ ਉਹ ਉਸ ਹਿਸਾਬ ਦੀ ਰਿਸਪੈਕਟ ਵੀ ਦਿੱਤੀ ਜਾਂਦੀ ਹੈ, ਹੈ ਨਾ। ਅਤੇ ਜਾਂ ਕਿਸੇ ਦਾ ਸੋਸ਼ਲ ਸਟੇਟਸ ਬਹੁਤ ਜ਼ਿਆਦਾ ਹਾਈ ਆ, ਹੈ ਨਾ, ਬਹੁਤ ਜ਼ਿਆਦਾ ਰੁਤਬਾ ਉਹਦਾ, ਤਾਂ ਉਹਦੇ ਅਕੋਰਡਿੰਗ ਉਹਨੂੰ ਰਿਸਪੈਕਟ ਮਿਲ ਦਿੱਤੀ ਜਾਂਦੀ ਹੈ। ਮਤਲਬ ਕਿ ਜਿਹੜਾ ਮਨੁੱਖਾਂ ਦੇ ਵਿਚਕਾਰ ਆਪਾਂ ਗੱਲਬਾਤ ਆ ਜਾਂ ਆਪਣੀ ਜਿਹੜੀ ਵਿਚਾਰ ਵਟਾਂਦਰਾ, ਉਹ ਅਕੋਰਡਿੰਗ ਟੂ ਸੋਸ਼ਲ ਸਟੇਟਸ ਅਤੇ ਅਕੋਰਡਿੰਗ ਟੂ ਉਹਨਾਂ ਦਾ ਕੀ ਅਹੁਦਾ, ਠੀਕ ਆ, ਕੀ ਆਪਾਂ ਕਹਿ ਸਕਦੇ ਵੀ ਕਿਹੜੀ ਪੁਜੀਸ਼ਨ 'ਤੇ ਨੇ ਉਹ, ਕਿਹੜੀ ਜੋਬ 'ਤੇ, ਉਹਨਾਂ ਦਾ ਕੀ ਰੈਂਕ ਆ, ਉਹਨਾਂ ਦੇ ਅਕੋਰਡਿੰਗ ਹੁੰਦਾ। ਅਤੇ ਅਤੇ ਭਾਸ਼ਾ ਦੀ ਵਰਤੋਂ ਇੱਕੋ ਤਰ੍ਹਾਂ ਦੀ ਵੀ ਨਹੀਂ ਹੁੰਦੀ। ਇਹ ਨਹੀਂ ਹੈ ਕਿ ਇੱਕੋ ਤਰ੍ਹਾਂ ਦੀ ਭਾਸ਼ਾ ਵਰਤੀ ਜਾਵੇ, ਸਗੋਂ ਉਹ ਪੱਧਰ, ਉਸ ਪੱਧਰ ਦੇ ਅਕੋਰਡਿੰਗ ਹਰ ਕਿਸਮ ਦੇ ਉਹਦੇ ਅਲੱਗ ਅਲੱਗ ਰੂਪ ਨੇ, ਹਰ ਇੱਕ ਦੇ ਅਲੱਗ ਅਲੱਗ। ਆਪਾਂ ਉਹਦੇ ਦੇ ਅਕੋਰਡਿੰਗ, ਮੰਨ ਲਓ ਕੋਈ ਜੋਬ ਦੇ ਵਿੱਚ ਹਾਈ ਰੈਂਕ 'ਤੇ, ਉਹਨੂੰ ਉਸ ਹਿਸਾਬ ਦੇ ਨਾਲ ਬੁਲਾਇਆ ਜਾਂਦਾ, ਜਾਂ ਉਹ ਤੁਹਾਡੀ ਜੋਬ ਦੇ ਨਾਲ ਸਿਮੀਲਰ ਹੈ, ਠੀਕ ਹੈ, ਸੇਮ ਸੇਮ ਜੋਬ ਆ, ਉਹਨੂੰ ਤੁਸੀਂ ਉਸ ਅਕੋਰਡਿੰਗ ਉਹਦੇ ਨਾਲ ਗੱਲਬਾਤ ਕਰਦੇ ਹੋ, ਉਸ ਅਕੋਰਡਿੰਗ ਉਹਨੂੰ ਜਿਹੜੇ ਕਿ ਉਹਦੇ ਨਾਲ ਗੱਲ ਉਹਨੂੰ ਬੁਲਾਉਂਦੇ ਹੋ, ਹੈ ਨਾ, ਉਸ ਤਰੀਕੇ ਨਾਲ ਉਹਨੂੰ ਰਿਸਪੈਕਟ ਕਰਦੇ ਹੋ। ਅਤੇ ਬੋਲਚਾਲ ਦੇ ਵਿੱਚ ਹਮ ਉਮਰ ਮਨੁੱਖ ਕਈ ਵਾਰੀ, ਮਤਲਬ ਕਿ ਜਿਹੜੀ ਇਹ ਅਪਭਾਸ਼ਾ ਜਾਂ ਸਲੈਂਗ ਭਾਸ਼ਾ, ਇਹ ਕਈ ਵਾਰੀ ਜਿਹੜੇ ਮਨੁੱਖ ਆ ਹਮ ਉਮਰ, ਮਤਲਬ ਕਿ ਇੱਕੋ ਜਿਹੀ ਉਮਰ ਵਾਲੇ ਜਿਹੜੇ ਹੁੰਦੇ ਨੇ, ਉਹ ਇਹ ਚੀਜ਼ਾਂ ਨੂੰ ਜਿਹੜੇ ਕਿ ਸ਼ਬਦਾਂ ਨੂੰ ਗ੍ਰਹਿਣ ਦੇ ਵਿੱਚ ਲੈ ਆਉਂਦੇ ਨੇ, ਠੀਕ ਹੈ। ਅਤੇ ਅਪਭਾਸ਼ਾ ਭਾਸ਼ਾ ਦੇ ਅਜਿਹੇ ਉਚਾਰਨ ਹੁੰਦੇ ਨੇ ਜਿਨ੍ਹਾਂ ਨੂੰ ਬੋਲਣ ਵਾਲਾ ਸਮਝ ਲੈਂਦਾ, ਪਰੰਤੂ ਇਹਦੀ ਵਰਤੋਂ ਰਸਮੀ ਨਹੀਂ ਹੁੰਦੀ। ਮਤਲਬ ਕਿ ਮੰਨ ਲਓ ਜੇ ਕਿਸੇ ਨੇ ਕੁਛ ਵੀ ਕਿਸੇ ਨੂੰ, ਜਿਵੇਂ ਇਹਨਾਂ ਨੇ ਐਗਜ਼ਾਮਪਲ ਦਿੱਤੀ ਹੋਈ ਆ ਨਾ, ਜਿਵੇਂ ਉਹ ਕਿਸੇ ਨੂੰ ਸਾਲਾ ਕਹਿ ਕੇ ਬੁਲਾਉਣਾ, ਹਾਂ, ਜਿਸ ਨੂੰ ਕਿਹਾ ਉਹ ਤਾਂ ਸਮਝ ਗਿਆ, ਬਟ ਇਹਦਾ ਕੋਈ ਇੱਕ ਰਸਮੀ ਕੁਛ ਹੈ ਨਹੀਂ ਸੀ ਮਕਸਦ ਕਿ ਇਹਨੂੰ ਬੋਲਿਆ ਜਾਂਦਾ, ਠੀਕ ਹੈ। ਨਾ ਹੀ ਇਹਨੂੰ ਕੋਈ ਆਪਾਂ ਕਹਿ ਸਕਦੇ ਹਾਂ ਕਿ ਇਹੋ ਜਿਹੇ ਜਿਹੜੇ ਸ਼ਬਦ ਨੇ, ਅਪਭਾਸ਼ਾ ਵਾਲੇ ਸ਼ਬਦ ਨੇ, ਜਿਨ੍ਹਾਂ ਨੂੰ ਸਲੈਂਗ ਵੀ ਕਹਿੰਦੇ ਨੇ ਇੰਗਲਿਸ਼ ਦੇ ਵਿੱਚ, ਅਤੇ ਇਹਨਾਂ ਨੂੰ ਕੋਈ ਵੀ ਰਸਮੀ ਅਹੁਦਾ ਨਹੀਂ ਹੁੰਦਾ ਅਤੇ ਨਾ ਹੀ ਇਹਨਾਂ ਨੂੰ ਕੋਈ ਮਿਆਰੀ ਭਾਸ਼ਾ ਦੇ ਵਿੱਚ ਕੋਈ ਜਗ੍ਹਾ ਹੁੰਦੀ ਹੈ ਦਿੱਤੀ ਹੋਈ, ਠੀਕ ਹੈ। ਅਤੇ ਅਪਭਾਸ਼ਾ ਦਾ ਬਟ ਆਪਣਾ ਇੱਕ ਉਦੇਸ਼ ਹੁੰਦਾ, ਆਪਣਾ ਹੀ ਇਹਦੀ ਇੰਪੋਰਟੈਂਸ ਹੁੰਦੀ ਹੈ। ਅਤੇ ਜਿਵੇਂ ਇਹ ਤੁਹਾਨੂੰ ਮੈਂ ਦੱਸਿਆ ਤਾ ਕਿ ਅੰਗਰੇਜ਼ੀ ਦੇ ਵਿੱਚ ਜਿਹੜੀ ਅਪਭਾਸ਼ਾ ਉਹਨੂੰ ਸਲੈਂਗ ਕਹਿੰਦੇ ਨੇ ਅਤੇ ਇਹਨੂੰ ਅਸ਼ਲੀਲ ਭਾਸ਼ਾ ਵੀ ਕਿਹਾ ਜਾਂਦਾ, ਠੀਕ ਹੈ, ਕਿਉਂਕਿ ਜਿਹੜੇ ਇਹੋ ਜਿਹੇ ਵਰਡ ਨੇ, ਆਪਾਂ ਕਿਸੇ ਨੂੰ ਨੀਵਾਂ ਦਿਖਾਉਣ ਦੇ ਲਈ ਜਿਹੜੇ ਵਰਡ ਯੂਜ਼ ਕਰਦੇ ਹਾਂ, ਅਸਲ ਦੇ ਵਿੱਚ ਉਹੀ ਅਪਭਾਸ਼ਾ, ਠੀਕ ਹੈ, ਉਹੀ ਸਲੈਂਗ ਆ। ਅਤੇ ਇੰਗਲਿਸ਼ ਦੇ ਵਿੱਚ ਇਹਨੂੰ ਸਲੈਂਗ ਕਹਿੰਦੇ ਨੇ, ਪੰਜਾਬੀ ਦੇ ਵਿੱਚ ਇਹਨੂੰ ਅਪਭਾਸ਼ਾ ਕਹਿੰਦੇ ਆ ਅਤੇ ਇਹਨੂੰ ਅਸ਼ਲੀਲ ਭਾਸ਼ਾ ਵੀ ਕਿਹਾ ਜਾਂਦਾ। ਪਰੰਤੂ ਇਹ ਵੀ ਨਹੀਂ ਹੈ ਕਿ ਇਹ ਭਾਸ਼ਾ ਹਮੇਸ਼ਾ ਹੀ ਅਸ ਅਸ਼ਲੀਲ ਤਰੀਕੇ ਦੀ ਵਰਤੀ ਜਾਂਦੀ ਹੈ। ਕਈ ਵਾਰ ਜਿਵੇਂ ਤੁਹਾਨੂੰ ਸਭ ਨੂੰ ਪਤਾ ਹੈ ਨਾ ਵੀ ਕਈ ਵਾਰ ਗਾਲਾਂ ਕੱਢਣ ਦੇ ਵਿੱਚ ਕਈ ਇਹੋ ਜਿਹੇ ਅਸ਼ਲੀਲ ਸ਼ਬਦ ਵਰਤਦੇ ਨੇ, ਕਈ ਵੈਸੇ ਪ੍ਰਨਾਊਨ ਕਰ ਦਿੰਦੇ ਨੇ। ਦੇਖੋ, ਜਿਵੇਂ ਇਹਨਾਂ ਨੇ ਕਿਹਾ ਹੋਇਆ ਕਿ ਜਿਵੇਂ ਜਿਹੜਾ ਕਿ ਕਈ ਵਾਰ ਗਾਲਾਂ ਦੇ ਵਿੱਚ ਭਾਸ਼ਾ ਦੇ ਘੇਰੇ ਤੋਂ ਬਾਹਰ ਨਿਕਲ ਕੇ ਜਿਵੇਂ ਇਹਨਾਂ ਦੇ ਵਿੱਚ ਸਾਲਾ ਸ਼ਬਦ ਕਹਿ ਲਿਆ ਜਾਂਦਾ ਹੈ ਨਾ, ਬਟ ਜਿਹੜਾ ਸਾਲਾ ਸ਼ਬਦ ਹੈ ਉਹ ਸਿਰਫ ਇਕੱਲਾ ਗਾਲ ਨਹੀਂ ਹੈਗਾ, ਇਹ ਰਿਸ਼ਤੇ ਦੇ ਵਿੱਚ ਵੀ ਇੱਕ ਇੱਕ ਪਿਆਰ ਦਾ, ਪਿਆਰ ਭਰੇ ਸ਼ਬਦ ਦਾ ਵੀ ਇੱਕ ਸੂਚਕ ਆ। ਮਤਲਬ ਕਿ ਸਾਲਾ ਉਹਨੂੰ ਕਿਹਾ ਜਾਂਦਾ ਆਪਣੇ ਘਰਵਾਲੀ ਦੇ ਜਿਹੜੇ ਬ੍ਰਦਰ ਨੂੰ, ਠੀਕ ਹੈ।
ਮਤਲਬ ਕਿ ਉੱਥੇ ਇੱਕ ਇੱਕ ਰਿਸ਼ਤਾ ਵੀ ਇਹਦੇ ਨਾਲ ਇਸ ਸ਼ਬਦ ਦਾ, ਠੀਕ ਹੈ। ਬਟ ਕਈ ਜਿਹੜੇ ਵਰਡ ਨੇ ਉਹ ਰਸਮੀ ਨਹੀਂ ਹੁੰਦੇ। ਇਨ ਸ਼ੋਰਟ ਦੇ ਵਿੱਚ ਆਪਾਂ ਕਹਿ ਸਕਦੇ ਹਾਂ ਜਿਹੜੇ ਅਪਭਾਸ਼ਾ ਜਾਂ ਸਲੈਂਗ ਆ, ਇਹਨੂੰ ਇੰਗਲਿਸ਼ ਦੇ ਵਿੱਚ ਕਿਹਾ ਜਾਂਦਾ, ਇਹ ਅਸ਼ਲੀਲ ਭਾਸ਼ਾ ਹੁੰਦੀ ਹੈ, ਠੀਕ ਹੈ, ਜਿਹਦੇ ਜਿਹਨੂੰ ਆਪਾਂ ਆਪਾਂ ਕਈ ਵਾਰ ਹਮ ਉਮਰ ਵਾਲੇ ਜਿਹੜੇ ਕਿ ਉਹਨੂੰ ਪ੍ਰਯੋਗ ਦੇ ਵਿੱਚ ਲੈ ਲੈਂਦੇ ਨੇ ਅਤੇ ਇਹਦੇ ਕੋਈ ਰਸਮੀ ਮਹੱਤਵ ਨਹੀਂ ਹੁੰਦਾ, ਠੀਕ ਹੈ। ਇਹ ਕਿਸੇ ਨੂੰ ਨੀਵਾਂ ਦਿਖਾਉਣ ਦੇ ਲਈ ਵਰਤ ਦਿੰਦੇ ਆਪਾਂ ਅਤੇ ਇਹ ਜਦੋਂ ਮਨੁੱਖ ਆਪਣਾ ਗੱਲਬਾਤ ਜਿਹੜਾ ਵਿਚਾਰ ਵਟਾਂਦਰਾ ਉਹ ਅਕੋਰਡਿੰਗ ਟੂ ਸਾਹਮਣੇ ਵਾਲੇ ਦੀ ਅਹੁਦਾ ਦੇ ਅਕੋਰਡਿੰਗ ਅਤੇ ਉਹਦੇ ਸਮਾਜਿਕ ਰੁਤਬੇ ਦੇ ਅਕੋਰਡਿੰਗ ਜਿਹੜੀ ਕਿ ਵਰਤੋਂ ਕਰਦੇ ਨੇ ਭਾਸ਼ਾ ਦੀ। ਅਤੇ ਇਹ ਐਗਜ਼ਾਮਪਲ ਹੋ ਗਈ। ਉਸ ਤੋਂ ਬਾਅਦ ਪੰਜਾਬੀ ਦੇ ਵਿੱਚ ਗਾਲਾਂ ਦੇ ਵਿੱਚ ਮਰਦ ਜਾਂ ਇਸਤਰੀਆਂ ਦੇ ਜਿਹੜੇ ਕਿ ਹੈ ਨਾ ਬੋਡੀ ਪਾਰਟ ਦਾ ਵੀ ਜ਼ਿਕਰ ਹੁੰਦਾ ਅਤੇ ਇਸ ਤੋਂ ਇਲਾਵਾ ਕੋਈ ਫੈਸ਼ਨੇਬਲ ਗਰਲਸ ਨੇ ਉਹਨਾਂ ਲਈ ਮਾਲ, ਪੁਰਜਾ, ਇਹ ਜਿਹੜੇ ਸ਼ਬਦ ਯੂਜ਼ ਕਰਨੇ ਸਾਰੇ ਕਿਹੜੀ ਭਾਸ਼ਾ ਦੇ ਸ਼ਬਦ ਨੇ? ਅਪਭਾਸ਼ਾ ਸ਼ਬਦ, ਜਿਸ ਨੂੰ ਸਮਾਜ ਪ੍ਰਵਾਨ ਨਹੀਂ ਕਰਦਾ, ਠੀਕ ਹੈ। ਇਹ ਵਾਲੇ ਸ਼ਬਦਾਂ ਨੂੰ ਸਮਾਜ ਪ੍ਰਵਾਨ ਨਹੀਂ ਕਰਦਾ, ਆਪਣੇ ਵੱਲੋਂ ਹੀ ਘੜੇ ਵੇ ਹੁੰਦੇ ਨੇ ਇਹ, ਠੀਕ ਹੈ। ਪੀਸ, ਟੋਟਾ ਅਤੇ ਅਗਰ ਕੋਈ ਚਰਿੱਤਰਹੀਣ ਲੜਕੀ ਆ ਉਹਦੇ ਲਈ ਟੈਕਸੀ, ਗਸ਼ਤੀ, ਚਾਲੂ, ਇਹ ਸ਼ਬਦਾਂ ਦੀ ਵਰਤੋਂ ਕੀਤੀ ਜਾਂਦੀ ਆ। ਅਤੇ ਭਾਸ਼ਾ ਦੇ ਵਖਰੇਵੇਂ ਨੂੰ ਭਾਵੇਂ ਸਾਰੇ ਸਮਝਦੇ ਨੇ, ਪਰੰਤੂ ਇਹਦੀ ਵਰਤੋਂ ਖਾਸ ਸਥਿਤੀਆਂ ਵਿੱਚ ਹੀ ਕੀਤੀ ਜਾਂਦੀ ਹੈ। ਸੋ ਇਹ ਸੀ ਅਪਭਾਸ਼ਾ ਜਾਂ ਸਲੈਂਗ। ਹੁਣ ਆਪਾਂ ਕਰਦੇ ਹਾਂ ਗੁਪਤ ਭਾਸ਼ਾ ਕੀ ਹੁੰਦੀ ਆ। ਗੁਪਤ ਭਾਸ਼ਾ ਮਤਲਬ ਕਿ ਸੀਕਰੇਟ ਕੋਡ, ਠੀਕ ਹੈ। ਸੀਕਰੇਟ ਕੋਡ ਜਦੋਂ ਕੋਈ ਵੀ ਆਪਾਂ ਕੋਈ ਖਾਸ ਕੁਛ ਕੋਈ ਖਾਸ ਕੋਈ ਵੀ ਜਿਹੜੇ ਕਿ ਟਾਸਕ ਆ ਉਹਨੂੰ ਪੂਰਾ ਕਰਨ ਦੇ ਲਈ, ਉਹਨੂੰ ਕੰਪਲੀਟ ਕਰਨ ਦੇ ਲਈ ਕੁਛ ਕੋਡ ਵਰਡ ਯੂਜ਼ ਕੀਤੇ ਜਾਂਦੇ ਨੇ ਤਾਂ ਕਿ ਦੂਜਿਆਂ ਨੂੰ ਸਮਝ ਨਾ ਲੱਗਣ, ਠੀਕ ਹੈ, ਦੂਜਿਆਂ ਨੂੰ ਸਮਝ ਨਾ ਲੱਗਣ। ਉਹ ਕਿਹੜੀ ਭਾਸ਼ਾ ਹੁੰਦੀ ਹੈ? ਗੁਪਤ ਭਾਸ਼ਾ, ਠੀਕ ਹੈ। ਅੱਗੇ ਕੌਣ ਕੌਣ ਇਹ ਯੂਜ਼ ਕਰਦੇ ਨੇ ਆਪਾਂ ਸਾਰਾ ਦੇਖਦੇ ਹਾਂ। ਅਤੇ ਤੁਹਾਨੂੰ ਹੁਣ ਸਮਝ ਲੱਗ ਗਿਆ ਹੋਣਾ ਕਿ ਗੁਪਤ ਭਾਸ਼ਾ ਕੀ ਹੁੰਦੀ ਹੈ, ਮਤਲਬ ਕਿ ਸੀਕਰੇਟ ਕੋਡ, ਠੀਕ ਹੈ। ਕਈ ਵਾਰ ਜਿਵੇਂ ਬੱਚੇ ਮਜ਼ਾਕ ਮਜ਼ਾਕ ਦੇ ਵਿੱਚ ਕਲਾਸ ਦੇ ਵਿੱਚ ਹੀ ਬੱਚਿਆਂ ਦੇ ਨਾਮ ਰੱਖ ਦਿੰਦੇ ਨੇ, ਹੈ ਨਾ, ਕਿਸੇ ਨੂੰ ਕਹਿਣ ਦੇ ਲਈ, ਅਤੇ ਕੁਛ ਕੁਛ ਪਰਸਨ ਨੂੰ ਪਤਾ ਹੁੰਦਾ ਵੀ ਹਾਂ ਇਹਦਾ ਇਹ ਕੋਡ ਰੱਖਿਆ ਹੋਇਆ, ਕੁਛ ਨੂੰ ਨਹੀਂ ਪਤਾ ਹੁੰਦਾ। ਉਹ ਸਾਰੇ ਹੁੰਦੇ ਨੇ ਗੁਪਤ ਭਾਸ਼ਾ। ਅਤੇ ਭਾਸ਼ਾ ਮਨੁੱਖਾਂ ਦੇ ਵਿੱਚ ਗੱਲਬਾਤ, ਆਪਸੀ ਵਿਚਾਰ ਵਟਾਂਦਰੇ ਦਾ ਜਿਹੜੇ ਇੱਕ ਸਾਧਨ ਆ ਭਾਸ਼ਾ। ਇਸ ਕਰਕੇ ਇਹ ਇੱਕ ਸਮਾਜਿਕ ਵਰਤਾਰਾ। ਭਾਸ਼ਾ ਕੀ ਹੈ? ਇੱਕ ਸਮਾਜਿਕ ਵਰਤਾਰਾ। ਅਤੇ ਹਰ ਇੱਕ ਸਮਾਜ ਦੇ ਵਿੱਚ ਲੋਕ ਵੱਖਰੇ ਵੱਖਰੇ ਸਮੂਹਾਂ ਅਤੇ ਗੁੱਟਾਂ ਦੇ ਵਿੱਚ ਵੰਡੇ ਹੋਏ ਨੇ ਅਤੇ ਇਹ ਸਾਰੇ ਆਮ ਭਾਸ਼ਾ ਦੀ ਜਿਹੜੀ ਕਿ ਵਰਤੋਂ ਕਰਦੇ ਨੇ, ਪਰੰਤੂ ਕਈ ਵਾਰੀ ਜਿਹੜੇ ਕਿ ਭਾਸ਼ਾਈ ਸਮੂਹ ਦੇ ਲੋਕ ਕੁਛ ਗੁਪਤ ਰੂਪ ਦੇ ਵਿੱਚ ਵੀ, ਤਾਂ ਕਿ ਦੂਜੇ ਲੋਕ ਉਹਨੂੰ ਨਾ ਸਮਝ ਸਕਣ, ਉਸ ਕਿਸਮ ਦੀ ਭਾਸ਼ਾ ਯੂਜ਼ ਕਰਦੇ ਨੇ, ਉਹਨੂੰ ਕਹਿੰਦੇ ਨੇ ਗੁਪਤ ਭਾਸ਼ਾ, ਤਾਂ ਕਿ ਦੂਜੇ ਨੂੰ ਸਮਝ ਨਾ ਲੱਗੇ। ਅਤੇ ਜਿਨ੍ਹਾਂ ਨੂੰ ਪਤਾ ਹੁੰਦਾ ਸਿਰਫ ਕੋਡ ਵਰਡ ਜਿਨ੍ਹਾਂ ਨਾਲ ਉਹਨਾਂ ਨੇ ਸ਼ੇਅਰ ਕਰਨਾ ਹੁੰਦਾ, ਸਿਰਫ ਉਹਨਾਂ ਨੂੰ ਪਤਾ ਹੁੰਦਾ। ਅਤੇ ਇਸ ਭਾਸ਼ਾ ਨੂੰ ਵਰਤਣ ਅਤੇ ਸਮਝਣ ਵਾਲਿਆਂ ਦੀ ਗਿਣਤੀ ਘੱਟ ਹੀ ਹੁੰਦੀ ਹੈ। ਆਮ ਕਰਕੇ ਚੋਰ, ਠੱਗ, ਦਹਿਸ਼ਤਗਰਦ, ਮੰਗਤੇ, ਸਮਗਲਰ ਇਹਨਾਂ ਭਾਸ਼ਾ ਦੀ ਵਰਤੋਂ ਕਰਦੇ ਨੇ ਆਦਿ, ਠੀਕ ਹੈ। ਅਤੇ ਇਸ ਦਾ ਉਦੇਸ਼ ਸੀਮਤ ਲੋਕਾਂ ਦੇ ਵਿੱਚ ਸੰਚਾਰ ਕਰਨਾ ਹੁੰਦਾ ਤਾਂ ਕਿ ਲੋਕਾਂ ਨੂੰ ਸਮਝ ਨਾ ਲੱਗੇ। ਅਤੇ ਫੌਜ ਅਤੇ ਪੁਲਿਸ ਦੇ ਮਹਿਕਮੇ ਦੇ ਵਿੱਚ ਵੀ ਕੋਡ ਵਰਡਸ ਜਿਹੜੇ ਕਿ ਯੂਜ਼ ਹੁੰਦੇ ਨੇ। ਅਤੇ ਵਾਇਰਲੈਸ ਆਦਿ ਉੱਤੇ ਜਿਸ ਨੂੰ ਸੰਦੇਸ਼ ਦਿੱਤਾ ਜਾਂਦਾ, ਉਹਦੇ ਵਿੱਚ ਵਿਅਕਤੀ ਉਸ ਵਿੱਚ ਵਿਅਕਤੀ ਲਈ ਅਤੇ ਸੰਦੇਸ਼ ਲਈ ਆਪਣਾ ਕੋਡ ਵਰਤਿਆ ਜਾਂਦਾ, ਠੀਕ ਹੈ। ਹਰ ਇੱਕ ਕੋਈ ਜਿਹੜਾ ਸੀਕਰੇਟ ਆਪਰੇਸ਼ਨ ਹੁੰਦਾ, ਉਹਦਾ ਵੀ ਕੋਡ ਰੱਖਿਆ ਜਾਂਦਾ ਤਾਂ ਜੋ ਆਮ ਲੋਕਾਂ ਨੂੰ ਉਹਦੇ ਬਾਰੇ ਪਤਾ ਨਾ ਲੱਗ ਸਕੇ, ਜਿਵੇਂ Blue Star, Wood Rose, Black Thunder। ਅਤੇ ਕਈ ਵਾਰੀ ਕੋਡ ਧੁਨੀ ਵਟਾਂਦਰੇ ਨਾਲ ਵੀ ਤਿਆਰ ਕੀਤਾ ਜਾਂਦਾ ਜਾਂ ਕੋਈ ਨਵਾਂ ਸ਼ਬਦ ਬਣਾ ਲਿਆ ਜਾਂਦਾ, ਜਿਵੇਂ ਨਾਨਕ ਸਿੰਘ ਦੇ ਨਾਵਲ ਇੱਕ ਮਿਆਨ ਦੋ ਤਲਵਾਰਾਂ, ਠੀਕ ਹੈ। ਇਸ ਤੋਂ ਇਲਾਵਾ ਕਰਤਾਰ ਸਿੰਘ ਸਰਾਭੇ ਲਈ ਜਿਹੜੇ ਕਿ ਵੱਡੇ ਬੰਬਾਂ ਲਈ ਸ਼ਿ ਸ਼ਿਕਰੇ, ਛੋਟੇ ਬੰਬਾਂ ਲਈ ਬਾਜ, ਮਤਲਬ ਕਿ ਇਹ ਕਈ ਚੀਜ਼ਾਂ ਨੂੰ ਵੀ ਕੋਡ ਵਰਡ ਦਿੱਤਾ ਜਾਂਦਾ, ਠੀਕ ਹੈ। ਅਤੇ ਬੰਦੂਕਾਂ ਲਈ ਮੁਰਗਾਬੀਆਂ, ਪਿਸਤੌਲਾਂ ਲਈ, ਮਤਲਬ ਕਿ ਇੱਕ ਮਿਆਨ ਦੋ ਤਲਵਾਰਾਂ ਦੇ ਵਿੱਚ, ਠੀਕ ਹੈ। ਗੁ ਜਿਹੜਾ ਨਾਨਕ ਸਿੰਘ ਦਾ ਨਾਵਲ ਹੈ, ਜਿਸ ਨੂੰ ਨਾ ਅਤੇ ਨਾਨਕ ਸਿੰਘ ਨੂੰ ਜਿਹੜੇ ਕਿ ਨਾਵਲ ਕਾ ਨਾਵਲ ਦਾ ਪਿਤਾਮਾ ਮੰਨਿਆ ਜਾਂਦਾ। ਅਤੇ ਇਹਦਾ ਜਿਹੜਾ ਨਾਨਕ ਸਿੰਘ ਦਾ ਨਾਵਲ ਸੀ ਇੱਕ ਮਿਆਨ ਦੋ ਤਲਵਾਰਾਂ, ਇਹਦੇ ਵਿੱਚ ਕਰਤਾਰ ਸਿੰਘ ਸਰਾਭੇ ਲਈ ਵੱਡੇ ਬੰਬਾਂ, ਠੀਕ ਹੈ, ਲਈ ਸ਼ਿਕਰੇ, ਛੋਟੇ ਬੰਬਾਂ ਲਈ, ਵੱਡੇ ਬੰਬਾਂ ਲਈ ਕੀ ਸ਼ਿਕਰੇ, ਛੋਟੇ ਬੰਬਾਂ ਲਈ ਬਾਜ, ਬੰਦੂਕਾਂ ਲਈ ਮੁਰਗਾਬੀਆਂ, ਪਿਸਤੌਲਾਂ ਲਈ ਕਬੂਤਰ। ਮਤਲਬ ਕਿ ਕਈ ਵਾਰ ਜਿਹੜੇ ਕਿ ਇਹ ਕੋਡ ਵਰਡ ਕਿਸੇ ਚੀਜ਼ਾਂ ਲਈ ਵੀ ਵਰਤੇ ਜਾਂਦੇ ਨੇ। ਅਤੇ ਕਾਰਤੂਸਾਂ ਲਈ ਆਂਡਿਆਂ, ਇਹਨਾਂ ਕੋਡਾਂ ਕੋਡ ਸ਼ਬਦਾਂ ਦੀ ਵਰਤੋਂ ਕਰਦਾ ਨਾਨਕ ਸਿੰਘ ਆਪਣੇ ਨਾਵਲ ਦੇ ਵਿੱਚ। ਅਤੇ ਪੰਜਾਬੀ ਦੇ ਵਿੱਚ ਨਿਹੰਗ ਸਿੰਘਾਂ ਦੀ ਭਾਸ਼ਾ ਗੁਪਤ ਭਾਸ਼ਾ ਦਾ ਹੀ ਇੱਕ ਨਮੂਨਾ, ਜਿਹਦੇ ਵਿੱਚ ਗੱਡੇ ਲਈ ਜਹਾਜ਼ ਸ਼ਬਦ ਵਰਤਿਆ ਜਾਂਦਾ, ਬੀੜੀ ਲਈ ਗਧੀ, ਠੀਕ ਹੈ, ਛੋਲਿਆਂ ਨੂੰ ਬਦਾਮ ਕਿਹਾ ਜਾਂਦਾ, ਦੁੱਧ ਦੇ ਛੰਨੇ ਲਈ ਸਮੁੰਦਰ, ਕੜ੍ਹੀ ਨੂੰ ਬਸੰਤ ਕੌਰ ਕਿਹਾ ਜਾਂਦਾ, ਠੀਕ ਹੈ, ਬਸੰਤ, ਇਹਨਾਂ ਸ਼ਬਦਾਂ ਦੀ ਵਰਤੋਂ ਕੀਤੀ ਜਾਂਦੀ ਹੈ। ਅਤੇ ਲੋੜ ਪੈਣ 'ਤੇ ਕੋਈ ਵੀ ਵਿਅਕਤੀ ਜਾਂ ਸਮੂਹ ਜਿਹੜੀ ਕਿ ਇਸ ਕੋਡ ਵਰਡਸ ਨੂੰ ਯੂਜ਼ ਕਰ ਸਕਦਾ ਜਾਂ ਆਪਣਾ ਕੋਈ ਵੀ ਕੋਡ ਵਰਡ ਰੱਖ ਸਕਦੇ ਨੇ, ਠੀਕ ਆ, ਗੁਪਤ ਭਾਸ਼ਾ। ਸੋ ਇਹ ਸੀ ਗੁਪਤ ਭਾਸ਼ਾ ਐਂਡ ਅਪਭਾਸ਼ਾ ਜਾਂ ਸਲੈਂਗ। ਬਾਕੀ ਜਿਹੜੇ ਟੌਪਿਕਸ ਨੇ ਆਪਾਂ ਨੈਕਸਟ ਵੀਡੀਓ 'ਚ ਲੈ ਕੇ ਆਵਾਂਗੇ। ਸੋ ਚੈਨਲ ਜ਼ਰੂਰ ਸਬਸਕ੍ਰਾਈਬ ਕਰੋ ਅਤੇ ਵੱਧ ਤੋਂ ਵੱਧ ਵੀਡੀਓਜ਼ ਨੂੰ ਸ਼ੇਅਰ ਕਰੋ, ਕਿਉਂਕਿ ਤੁਹਾਡਾ ਮੋਸਟਲੀ ਸਿਲੇਬਸ ਆਪਣੇ ਚੈਨਲ 'ਤੇ ਅਪਲੋਡ ਹੋਇਆ ਹੋਇਆ ਸਾਰੇ ਸਬਜੈਕਟਸ ਦਾ, ਸੋ ਵਾਚ ਕਰੋ। Thanks.